ਅਕਾਲ ਤਖਤ ਸਾਹਿਬ ਦੇ ਉੱਤੇ ਸਾਡਾ ਆਉਣ ਦਾ ਜਿਹੜਾ ਮੁੱਖ ਕਾਰਨ ਆ ਉਹ ਇਹ ਆ ਕਿ ਪਿਛਲੇ ਦਿਨੀ ਇਥੋਂ ਅਕਾਲੀ ਦਲ ਦੀ ਲੀਡਰਸ਼ਿਪ ਨੂੰ ਤਨਖਾਹ ਸੁਣਾਈ ਗਈ ਜਿਨ੍ਹਾਂ ਨੇ ਆਪਣੇ ਗੁਨਾਹ ਅਕਾਲ ਤਖਤ ਸਾਹਿਬ ਦੇ ਸਾਹਮਣੇ ਖਲੋ ਕੇ ਮੰਨੇ ਨੇ ਉਹ ਗੁਨਾਹ ਜਿਹੜੇ ਆ ਉਹ ਕੋਈ ਆਮ ਧਾਰਮਿਕ ਅਵਗਿਆ ਨਹੀਂ ਹੋਈ ਕਿ ਕਿਸੇ ਥਾਂ ਤੇ ਕੋਈ ਇੱਕ ਛੋਟੀ ਮੋਟੀ ਧਾਰਮਿਕ ਗਲਤੀ ਹੋ ਗਈ ਹੋਵੇ ਗੁਰੂ ਗ੍ਰੰਥ ਸਾਹਿਬ ਜੀ ਦੇ ਬੇਦਬੀ ਦਾ ਮਸਲਾ ਆ। ਉਹ ਲੋਕ ਮੰਨੇ 2015 ਦਾ ਜਿਹੜਾ ਅਜੋਕੇ ਸਮੇ ਦਾ ਗੁਰੂ ਗ੍ਰੰਥ ਸਾਹਿਬ ਜੀ ਦੇ ਬੇਦਬੀ ਦਾ ਜਦੋਂ ਇਹ ਮੋੜ ਵੇਖੋ ਕਿੱਥੋਂ ਵੱਜਦਾ ਆ। ਤੇ ਮੋੜ ਵੱਜਦਾ ਹੈ ਜਦੋਂ ਸੌਦੇ ਸਾਦ ਨੂੰ ਮਾਫੀ ਦਿੱਤੀ ਜਾਂਦੀ ਹੈ। ਔਰ ਮਾਫੀ ਦੇ ਰੋਸ ਦੇ ਵਿੱਚ ਪੰਥ ਸੜਕਾਂ ਤੇ ਉਤਰਦਾ ਆ। ਫਿਰ ਉਸ ਰੋਸ ਨੂੰ ਪਟਕਾਉਣ ਦੇ ਲਈ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਦਬੀ ਹੁੰਦੀ। ਔਰ ਉਹ ਬੇਅਦਬੀ ਹੁਣ ਕਿੰਨੇ ਕਰਾਈਏ ਸਭ ਸਾਬਤ ਹੋ ਚੁੱਕਿਆ ਹੈ ਫਿਰ ਉਸ ਸਮੇਂ ਅਕਾਲੀ ਦਲ ਦੀ ਸਰਕਾਰ ਆ ਔਰ ਕਮਾਲ ਦੀ ਗੱਲ ਕਿ ਮੌਜੂਦਾ ਸਮੇਂ ਦੇ ਅਕਾਲੀ ਦਲ ਨੂੰ ਲੀਡ ਕਰਨ ਵਾਲੇ ਸੁਖਬੀਰ ਸਿੰਘ ਬਾਦਲ ਤੇ ਸਮੁੱਚੀ ਲੀਡਰਸ਼ਿਪ ਜਿਹੜੀ ਪਿਛਲੇ 9 ਸਾਲਾਂ ਤੋਂ ਇਹ ਝੂਠ ਬੋਲਦੀ ਆ ਰਹੀ ਸੀ ਕਿ ਨਹੀਂ ਅਸੀਂ ਸਾਡਾ ਇਹਦੇ ਵਿੱਚ ਕੋਈ ਹੱਕ ਨਹੀਂ ਅਸੀਂ ਨਹੀਂ ਕਰਵਾਇਆ ਜਿਨ੍ਹਾਂ ਜਿਨ੍ਹਾਂ ਆਵਾਜ਼ ਚੁੱਕੀ ਇਥੋਂ ਤੱਕ ਕੇ ਇਹਨਾਂ ਨੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਪੰਜ ਪਿਆਰੇ ਸਹਬਾਨ ਨੇ ਬਖਸ਼ੇ ਉਹਨਾਂ ਨੂੰ ਇਹਨਾਂ ਨੇ ਛੁੱਟੀ ਕੀਤੀ ਇਥੋਂ ਕੱਢਿਆ ਜਿਹੜੀ ਜਿਹੜੀ ਪੰਥਕ ਸੰਸਥਾਵਾਂ ਨੇ ਇਹਨਾਂ ਦੇ ਖਿਲਾਫ ਬੋਲਿਆ ਉਹਨਾਂ ਨੂੰ ਜੇਲ੍ਹਾਂ ਚ ਸੁਟਿਆ ਸਾਡੇ ਕਾਰਕੁਨ ਉਹਨਾਂ ਦਿਨਾਂ ਦੇ ਵਿੱਚ ਜੇਲ੍ਹਾਂ ਦੇ ਵਿੱਚ ਰਹਿ ਕੇ ਆਏ ਨੇ 3-3 ਮਹੀਨੇ ਸਜ਼ਾ ਕੱਟ ਕੇ ਆਏ ਨੇ ਸਿਰਫ ਸੱਚ ਬੋਲਣ ਦੇ ਲਈ ਤੇ ਸਜ਼ਾਵਾਂ ਤੇ ਛੋਟੀਆਂ ਰਹਿ ਗਈਆਂ ਜਿਹੜੇ ਬੰਦੇ ਬਦਵੀ ਦੇ ਰੋਸ ਵਜੋਂ ਸਿੰਘ ਸੜਕਾਂ ਤੇ ਬੈਠੇ ਇਹਨਾਂ ਨੇ ਗੋਲੀਆਂ ਮਾਰ ਕੇ ਸ਼ਹੀਦ ਕੀਤੇ ਔਰ ਕਿਆ ਕਮਾਲ ਦੀ ਗੱਲ ਆ ਕਿ ਢਿੱਲੇ ਜੇ ਮੂੰਹ ਦੇ ਨਾਲ ਇੱਥੇ ਆ ਕੇ ਮੰਨ ਲਿਆ ਜੀ ਸਾਥੋਂ ਗਲਤੀਆਂ ਹੋ ਗਈਆਂ ਤੇ ਤੁਸੀਂ ਇਹ ਕਹਦੇ ਹੋ ਜੀ ਨਮਾਣਾ ਸਿੱਖ ਬਣ ਗਿਆ ਔਰ ਨਮਾਣਾ ਸਿੱਖ ਉਹ ਹੁੰਦਾ ਆ ਜਿਹੜਾ ਖੁਦ ਚੱਲ ਕੇ ਆਵੇ ਕਿ ਮੇਰੇ ਕੋਲੋਂ ਭਾਈ ਗਲਤੀ ਹੋ ਗਈ ਸੀ ਮੈਨੂੰ ਮaaf ਕਰ ਦੇ ਇਹਨੂੰ 9 ਸਾਲ ਪੰਥ ਨੇ ਕਸੀੜ ਕੇ ਇੱਥੇ ਲਿਆਂਦਾ ਆ ਸੁਖਬੀਰ ਸਿੰਘ ਬਾਦਲ ਉਹਨਾ ਇਹ ਨਮਾਣੇ ਸਿੱਖ ਨਹੀਂ ਹੈਗੇ ਇਹ ਪਿਓਰ ਰਾਜਨੀਤਿਕ ਬੰਦੇ ਨੇ ਜਿਨ੍ਹਾਂ ਨੇ ਸਿੱਖੀ ਦਾ ਮਖੌਟਾ ਚਾੜਿਆ ਆ ਔਰ ਉਹ ਬੰਦੇ ਨੇ ਮੰਨਿਆ ਫਿਰ ਤਨਖਾਹ ਲੱਗੀ ਜਿਹੜੀ ਘਟਨਾ ਕੱਲ ਵਾਪਰੀ ਅਤੇ ਭਾਈ ਨਰੈਨ ਸਿੰਘ ਚੋੜੇ ਵੱਲੋਂ ਹੋਈ ਉਹਦੇ ਬਾਰੇ ਕਮੈਂਟ ਬਾਅਦ ਵਿੱਚ ਪਰ ਜਿਸ ਅਕਾਲੀ ਦਲ ਨੂੰ ਪੈਰਾਂ ਦੇ ਉੱਤੇ ਖੜੇ ਕਰਨ ਦੇ ਲਈ ਜਿਵੇਂ ਅਕਾਲੀ ਦਲ ਨੂੰ ਲੀਹਾਂ ਤੇ ਲਿਆਉਣ ਦੇ ਲਈ ਅਕਾਲ ਤਖਤ ਸੈਭ ਤੱਕ ਸਿੰਘ ਸਹਿਬਾਨ ਤੱਕ ਸੀਰੀਅਸਨੈਸ ਦੇ ਨਾਲ ਕਦਮ ਚੁੱਕ ਰਹੇ ਨੇ ਤੇ ਇਹ ਕਹਿ ਰਹੇ ਨੇ ਕਿ ਅਗਲੀ ਭਰਤੀ ਖੋਲੀ ਜਾਵੇ ਤੇ ਇਹਨਾਂ ਦੇ ਅਸਤੀਫੇ ਪ੍ਰਵਾਨ ਕੀਤੇ ਜਾਣ ਜਿਨ੍ਹਾਂ ਨੇ ਅਸਤੀਫੇ ਦੇ ਦਿੱਤੇ ਨੇ ਪਹਿਲੀ ਅਵਗਿਆ ਸ਼੍ਰੋਮਣੀ ਅਕਾਲੀ ਦਲ ਦੀ ਫੇਰ ਵੇਖੋ 3 ਦਿਨ ਦਾ ਸਮਾਂ ਅਕਾਲ ਤਖਤ ਸੈਭ ਦੀ ਸਲੀਪ ਤੋਂ ਮਿਲਿਆ ਹੀ ਲੰਗ ਗਿਆ ਕੱਲ ਕੋਈ ਫੈਸਲਾ ਕੋਈ ਅਸਤੀਫਾ ਪ੍ਰਵਾਨ ਹੋਇਆ ਹੋਵੇ ਇਹਨਾਂ ਦਾ ਨਹੀਂ ਓਦਾਂ ਕਹਿਣਗੇ ਕਿ ਅਸੀਂ ਅਕਾਲਤਖ ਸਾਹਿਬ ਨੂੰ ਬੜੇ ਸਮਰਪਤ ਆ ਇਹ ਸਮਰਪਤਾ ਤੁਹਾਡੀ ਕਿ ਪਹਿਲਾ ਫੈਸਲਾ ਨਹੀਂ ਤੁਸੀਂ ਮੰਨਿਆ ਫਿਰ ਤੁਸੀਂ ਆਪਣੇ ਅੱਗੇ ਭਰਤੀ ਕਿਹੋ ਜਿਹੇ ਬੰਦੇ ਕੀਤੇ ਨੇ ਅਕਾਲੀ ਦਲ ਨੇ ਪਠਾਨਕੋਟ ਦੇ ਯੂਥ ਦਾ ਪ੍ਰਧਾਨਕ ਸ਼੍ਰੋਮਣੀ ਅਕਾਲੀ ਦਲ ਦਾ ਜਸਪ੍ਰੀਤ ਸਿੰਘ ਰਾਣਾ ਜਿਹੜਾ ਕਿ ਲਹਿਰ ਤੇ ਚਲਾਉਂਦਾ ਪਗੜੀ ਸੰਭਾਲ ਜਟਾ ਹੈ ਉਹਦੇ ਨਾਲ ਜੁੜੇ ਹੋਏ ਲੋਕ ਨੇ ਪੱਗਾ ਬੰਨਨ ਦਾ ਢੋਂਗ ਕਰਦੇ ਨੇ ਤੇ ਉਸ ਬੰਦੇ ਦੀ ਆ ਕੇ ਮਗਰੋਂ ਪੱਗ ਲਾਉਂਦੇ ਨੇ ਜਿੰਨੂੰ ਦਸਾਂ ਬੰਦਿਆਂ ਨੇ ਫੜਿਆ ਆ ਮਗਰੋਂ ਆ ਕੇ ਲਾਈਏ ਕਈ ਕੱਲ ਦਲਜੀਤ ਸਿੰਘ ਚੀਮਾਣੀ ਸ਼ਰਿਆਮ ਪ੍ਰੈਸ ਦੇ ਚ ਝੂਠ ਬੋਲ ਰਹੇ ਨੇ ਕਿ ਜੀ ਝਗੜਾ ਵਿੱਚੋਂ ਲੜ ਰਹੇ ਆ ਜਾਂ ਉਹਦੇ ਵਿੱਚੋਂ ਲੱਤ ਗਈ ਲੜਾਈ ਝਗੜੇ ਚ ਲੱਗੀ ਲੱਥੀ ਪੱਗ ਬੱਕਰੀ ਚੀਜ਼ ਆ ਪਰ ਜਾਨ ਬੁੱਝ ਕੇ ਮਗਰੋਂ ਆ ਕੇ ਹੱਥ ਪਾ ਕੇ ਲਾਈ ਗਈ ਪੱਕ ਵਖਰੀ ਚੀਜ਼ ਜੇ ਤੇ ਮੈਂ ਕਹਿੰਦਾ ਸ਼ੁਕਰ ਹੈ ਅਕਾਲਪੁਰ ਕੁ ਵਾਹਿਗੁਰੂ ਦਾ ਕਿ ਤੁਹਾਡੇ ਕੈਮਰੇ ਉੱਥੇ ਸੀਗੇ ਨਹੀਂ ਤੇ ਇਹਨਾਂ ਨੇ ਪੈਰਾਂ ਤੇ ਪਾਣੀ ਥੋੜੀ ਪੈਣ ਦੇਣਾ ਬੇਅਦਬੀ ਐਮ ਨੌ ਸਾਲ ਇਹਨਾਂ ਨੇ ਪੈਰਾਂ ਤੇ ਪਾਣੀ ਥੋੜੀ ਪੈਣ ਦਿੱਤਾ ਵੀ ਅਸੀਂ ਸਾਡਾ ਇਹ ਕੋਈ ਰੋਲ ਨਹੀਂਗਾ ਹੁਣ ਮੰਨੇ ਨੇ ਤੇ ਜੇ ਕੱਲ ਤੁਹਾਡੇ ਉੱਥੇ ਕੈਮਰੇ ਨਾ ਹੁੰਦੇ ਤੇ ਜਿਸ ਤਰੀਕੇ ਦੇ ਨਾਲ ਅਜੇ ਵੀ ਵੇਖੋ ਕੈਮਰੇ ਹੋਣ ਦੇ ਬਾਵਜੂਦ ਝੂਠ ਬੋਲ ਰਹੇ ਨੇ ਕਿ ਨਹੀਂ ਜੀ ਟੱਕੇਮੁਕੀ ਦੇ ਚਲੱਥੀ ਜਦੋਂ ਮੈਂ ਮੈਂ ਜਦੋਂ ਤੇ ਪੂਰਾ ਟੱਕਾਮੁਕੀ ਚੱਲ ਰਿਹਾ ਸੀ ਉਦੋਂ ਨਹੀਂ ਲੱਥੀ ਉਦੋਂ ਠੀਕ ਠਾਕ ਹੀ ਪਾ ਜਦੋਂ ਪੁਲਿਸ ਪ੍ਰਸ਼ਾਸਨ ਉਹਨਾਂ ਨੂੰ ਫੜ ਕੇ ਲੈ ਕੇ ਜਾ ਰਹੀ ਆ ਬੰਦਿਆਂ ਨੇ ਬਾਹਾਂਵਾਂ ਫੜੀਆਂ ਨੇ ਕਿਸੇ ਨੇ ਧੌਣ ਦੇ ਉੱਤੋਂ ਦੀ ਹੱਥ ਪਾਇਆ ਉਦੋਂ ਪੱਗ ਨਹੀਂ ਲੱਥੀ ਇਹ ਬੰਦਾ ਮਗਰੋਂ ਆਉਂਦਾ ਛਾਲ ਮਾਰ ਕੇ ਪੱਗ ਨੂੰ ਹੱਥ ਪਾਉਂਦਾ ਜਿਹੜੀ ਪੱਗ ਲੱਥਦੀ ਆ ਝਗੜੇ ਦੇ ਵਿੱਚ ਉਹ ਉਥੋਂ ਹੀ ਲੱਥ ਕੇ ਥੱਲੇ ਡੇਪੈਂਦੀ ਆ ਉਹਨੇ ਹੱਥ ਚ ਫੜੀ ਤੇ ਪਛਾਣ ਲਿਆ ਕੇ ਸੁੱਟੀ ਇਹੋ ਜੇ ਤੁਸੀਂ ਲੋਕ ਅਕਾਲੀ ਦਲ ਦੇ ਵਿੱਚ ਸ਼ਾਮਲ ਕੀਤੇ ਨੇ ਤੇ ਇੱਕ ਸਵਾਲੀਆ ਚਿੰਨ੍ਹ ਬਣਦਾ ਵੀ ਇਸ ਅਕਾਲੀ ਦਲ ਨੂੰ ਬਚਾ ਕੇ ਕਰਨਾ ਵੀ ਕੀ ਹੈ ਇਹ ਅਕਾਲੀ ਦਲ ਜਿਹੜਾ ਸਾਡੀਆਂ ਪੱਗਾਂ ਦੇ ਲਈ ਜਿਹੜਾ ਸਾਡੇ ਕਕਾਰਾਂ ਦੇ ਲਈ ਜਿਹੜਾ ਸਿੱਖੀ ਦੇ ਲਈ ਕੁਰਬਾਨੀਆਂ ਦਿੰਦਾ ਸੀ ਉਹੀ ਅਕਾਲੀ ਦਲ ਸਾਡੀਆਂ ਪੱਗਾਂ ਲਾਉਣ ਨੂੰ ਤੁਰ ਪਿਆ ਇਹੋ ਜੇ ਅਕਾਲੀ ਦਲ ਨੂੰ ਬਚਾ ਕੇ ਅਸੀਂ ਕਿਹੜੇ ਚਾਰ ਚੰਦ ਲਾ ਲਾਂਗੇ ਨਾਮ ਰਹਿ ਗਿਆ ਅਕਾਲੀ ਦਲ ਦਾ ਪਹਿਲਾਂ ਇੱਕ ਨਾਰਾ ਹੁੰਦਾ ਸੀ ਹਮ ਆ ਅਕਾਲੀ ਪੰਥ ਕੇ ਵਾਲੀ ਅੱਜ ਦੇ ਅਕਾਲੀ ਦਰ ਨੂੰ ਇਹ ਬਦਲ ਲੈਣਾ ਚਾਹੀਦਾ ਇਹਨਾਂ ਨੂੰ ਹੁਣ ਕਹਿ ਦੇਣਾ ਚਾਹੀਦਾ ਵੀ ਹਮ ਅੱਜ ਕੇ ਅਕਾਲੀ ਬਾਦਲ ਕੇ ਵਾਦੀ ਇਹ ਤੋਂ ਅੱਗੇ ਕੁਝ ਨਹੀਂ ਆਗੇ ਬਾਦਲ ਪਰਿਵਾਰ ਤੋਂ ਅਗੇ ਇਹਨਾਂ ਨੂੰ ਕੁਝ ਨਹੀਂ ਦਿਖਦਾ ਪਿਆ ਔਰ ਸੁਖਬੀਰ ਬਾਦਲ ਦੇ ਉੱਤੇ ਚੱਲੀ ਗੋਲੀ ਤੇ ਇਹਨਾਂ ਨੂੰ ਦੇਖ ਕੇ ਤੇ ਹਾ ਹਾ ਕਾਰਮਚਾਰੀ ਵੀ ਜੀ ਵੇਖੋ ਆ ਹੋ ਗਿਆ ਅੱਜ ਸਿੱਖਾਂ ਦੇ ਹਿਰਦੇ ਬਲੁੰਦਰੇ ਗਏ ਅਕਾਲ ਤਖਤ ਦੇ ਦਰਬਾਰ ਸਾਹਿਬ ਦੇ ਬਾਹਰ ਗੋਲੀ ਚੱਲ ਗਈ ਟਾਡੇ ਹਿਰਦੇ ਕਾਦੇ ਨਾ ਬਲੁੰਦਰੇ ਜਾਣੇ ਜਿਹੜੇ ਬਦਵੀ ਦੇ ਨਾਲ ਨਹੀਂ ਬਲੁੰਦਰੇ ਗਏ ਤੇ ਕਾਦੀ ਦਲ ਦੇ ਪ੍ਰਧਾਨ ਤੇ ਗੋਲੀ ਚੱਲੀ ਤੇ ਤੁਹਾਡੇ ਹਿਰਦੇ ਬਲੁੰਦਰੇ ਗਏ ਇਹਦਾ ਮਤਲਬ ਤੁਹਾਡੇ ਲਈ ਬਾਦਲ ਉੱਤੇ ਨੇ ਗੁਰੂ ਤੋਂ ਵੀ ਉੱਤੇ ਹੁਣ ਤੁਸੀਂ ਨਾਮ ਗੁਰੂ ਰਾਮਦਾਸ ਦੇ ਦਰ ਦਾ ਵਰਤਦੇ ਹੋ ਤੇ ਜਿਸ ਦਿਨ ਗਲੀਆਂ ਚ ਅੰਗ ਖੁਲਾ ਰਹੀ ਸੀ ਉਸ ਦਿਨ ਤੁਹਾਨੂੰ ਗੁਰੂ ਰਾਮਦਾਸ ਜਿੱਤੇ ਨਹੀਂ ਆ ਉਸ ਦਿਨ ਤੁਸੀਂ ਕੀ ਕੀਤਾ ਉਸ ਦਿਨ ਤੁਹਾਡੀਆਂ ਪ੍ਰੈਸ ਕਾਨਫਰੈਂਸਾਂ ਕਿੱਥੇ ਕਈਆਂ ਉਸ ਦਿਨ ਤੇ ਤੁਸੀਂ ਆਪਣੀ ਪੁਲਿਸ ਨੂੰ ਆਰਡਰ ਦੇ ਕੇ ਤੇ ਬੰਦੇ ਮਾਰਦੇ ਫਿਰਦੇ ਤੇ ਹੁਣ ਦਲਜੀਤ ਸਿੰਘ ਚੀਮਾ ਹਣਾ ਤੇ ਹਿਰਦੇ ਬਲਉਂਦਰੇ ਜਾ ਰਹੇ ਨੇ ਚੀਜ਼ ਦੀ ਗਹਿਰਾਈ ਨੂੰ ਸਮਝੀ ਐ ਸੀ ਪਾਈ ਨਰੈਨ ਸਿੰਘ ਚੌੜਾ ਕੋਈ ਆਮ ਜਜ਼ਬਾਤੀ ਨੌਜਵਾਨ ਨਹੀਂ ਤੁਰਿਆ ਫਿਰਦਾ 70 ਸਾਲ ਦੀ ਉਹਦੀ ਉਮਰ 50 ਸਾਲ ਉਹਨੇ ਖਾਲਸਾਤਾਨ ਦੇ ਸੰਘਰਸ਼ ਦੇ ਲੇਖੇ ਲਾਏ ਨੇ ਨਿਰੰਤਰ ਲਾਗ ਰਹੇ ਨੇ ਔਰ ਕੋਈ ਅਨਪੜ ਨਹੀਂਗਾ ਜਜ਼ਬਾਤੀ ਨਹੀਂ ਆ ਅੱਧੀ ਦਰਜਨ ਤੋਂ ਵੱਧ ਕਿਤਾਬਾਂ ਲਿਖ ਚੁੱਕੇ ਨੇ ਸਿੱਖ ਸਿਧਾਂਤ ਦੇ ਉੱਤੇ ਤੇ ਸਿੱਖ ਲਹਿਰ ਦੇ ਉੱਤੇ ਕਿੰਨੇ ਹੀ ਲੇਖ ਨੇ ਦ੍ਰਿੜ ਨੇ ਮਰਿਆਦਾ ਦੇ ਉੱਤੇ ਤੇ ਇੱਕ ਚੀਜ਼ ਸੋਚਣ ਵਾਲੀ ਬਣਦੀ ਏ ਕਿ ਐਸੇ ਦ੍ਰਿੜ ਇਨਸਾਨ ਨੂੰ ਇੰਨਾ ਅਗਾਹਾਂ ਦਾ ਕਦਮ ਕਿਉਂ ਚੁੱਕਣਾ ਪਿਆ ਸੋਚਣ ਵਾਲੀ ਗੱਲ ਇਹ ਆ ਇਹਦਾ ਮਤਲਬ ਇਹ ਸਾਫ਼ ਆ ਕਿ ਪੰਥ ਦਾ ਇੱਕ ਵੱਡਾ ਹਿੱਸਾ ਨਾ ਖੁਸ਼ ਆਕਾਲ ਤਖਤ ਸਾਹਿਬ ਦੇ ਫੈਸਲੇ ਤੋਂ ਕਿਉਂਕਿ ਜੱਡਾ ਗੁਨਾਹ ਸੀ ਉਸ ਹਿੱਸੇ ਦੇ ਇੱਕ ਵੱਡੇ ਨੂੰ ਲੱਗਦਾ ਕਿ ਉਹਦੀ ਸਜ਼ਾ ਨਹੀਂ ਸੁਣਾਏਗੀ ਉਹਦੀ ਤਨਖਾਹ ਨਹੀਂ ਲਾਈਗੀ ਸੋ ਕਿਸ ਤਰੀਕੇ ਦੀ ਇਹ ਸੇਵਾ ਆ ਇਹ ਕਿਸ ਤਰੀਕੇ ਦੀ ਤਨਖਾਹ ਆ ਇਹਦੇ ਬਾਰੇ ਮੈਂ ਕਿੰਤੂ ਨਹੀਂ ਕਰਨਾ ਚਾਹੁੰਦਾ ਅਕਾਲ ਤਖਤ ਸਾਹਿਬ ਤੋਂ ਜੋ ਫੈਸਲਾ ਆਇਆ ਚਲੋ ਇੱਕ ਵਾਰੀ ਲੱਗਾ ਹੀ ਵੀ ਅਕਾਲੀ ਦਲ ਨੇ ਘੱਟੋ ਘੱਟ ਖਲੋ ਕੇ ਮੰਨ ਤੇ ਲਿਆ ਪਰ ਉਹਦੇ باوجود ਫੇਰ ਵੇਖੋ ਵੀ ਇਹ ਜਿਹੜੇ ਲੋਕ ਜਿਹੜੇ ਜਸਪ੍ਰੀਤ ਰਾਣੇ ਵਰਗੇ ਆ ਇਹ ਓਧਣ ਨਹੀਂ ਸੜਕਾਂ ਤੇ ਉਤਰੇ ਦੁਸ਼ਮਣ ਦੀ ਪੱਗ ਲਾਉਣ ਦੇ ਲਈ ਦੁਸ਼ਮਣ ਨੂੰ ਹੱਥ ਪਾਉਣ ਦੇ ਲਈ ਜਿੱਦਣ ਗੁਰੂ ਗ੍ਰੰਥ ਸਾਹਿਬ ਗਲੀਆਂ 'ਚ ਰੁਲਦੇ ਫਿਰਦੇ ਤੇ ਜਿੱਦਣ ਸੁਖਬੀਰ ਬਾਦਲ ਸਾਹਿਬ ਹਣੀ ਵਰਸ਼ਾ ਲੈ ਕੇ ਤੇ ਪਵਿੱਤਰ ਬਾਣਾ ਪਾ ਕੇ ਬੈਠੇ ਨੇ ਤੇ ਉਧਰ ਕਿਸੇ ਨੇ ਉਂਗਲ ਚੁੱਕਤੀਏ ਤੇ ਇਹਨਾਂ ਦੇ ਹਿਰਦੇ ਬਲੁੰਦਰੇ ਜਾਂਦੇ ਨੇ ਸੋ ਅੱਜ ਅਸੀਂ ਅਕਾਲ ਤਖਤ ਸਾਹਿਬ ਦੇ ਤੇ ਇਹ ਮਸਲਾ ਲੈ ਕੇ ਆਏ ਸੀ ਕਿ ਭਾਈ ਨਰੈਨ ਸਿੰਘ ਚੌੜਾ ਨੇ ਜੋ ਕੀਤਾ ਆਪਣੀ ਹੋਸ਼ ਹਵਾਸ਼ ਦੇ ਵਿੱਚ ਕੀਤਾ ਉਹਨਾਂ ਨੂੰ ਐਡਾ ਕਦਮ ਕਿਉਂ ਚੁੱਕਣਾ ਪਿਆ ਇਹਦਾ ਜਵਾਬ ਤੇ ਭਾਈ ਨਰੈਨ ਸਿੰਘ ਚੌੜਾ ਦੇਣਗੇ ਜਿਉਂ ਨਾ ਗੋਲੀ ਚਲਾਈ ਤੇ ਇੰਡੀਅਨ ਸਿਸਟਮ ਨੇ ਉਹਨਾਂ ਨੂੰ ਸਜ਼ਾ ਦੇਣੀ ਦੇਣੀ ਸਾਡੇ ਕਹਿਣ ਤੇ ਨਹੀਂ ਰੁਕਣੀ ਉਹਨਾਂ ਨੇ ਇਹ ਨਹੀਂ ਭਾਵਨਾਵਾਂ ਵੀ ਨਹੀਂ ਵੇਖਣੀਆਂ ਵੀ ਉਹਨਾਂ ਦੀ ਭਾਵਨਾ ਕੀ ਸੀ ਤੇ ਸਾਨੂੰ ਕੋਈ ਰੰਜਿਮ ਨਹੀਂ ਹੈ ਇੰਡੀਅਨ ਸਿਸਟਮ ਦੇ ਉੱਤੇ ਅਸੀਂ ਇਹਨਾਂ ਦੇ ਕਿ ਤਰਲੇ ਵੀ ਨਹੀਂ ਕੱਟਦੇ ਕਿ ਉਹਨੂੰ ਸਜ਼ਾ ਨਾ ਦੇ ਆ ਜੇ ਜਾਂ ਨੂੰ ਤੁਸੀਂ ਆ ਧਾਰਾ ਨਾਲ ਲਾਇਓ ਜਾਓ ਧਾਰਾ ਨਾਲ ਜੋ ਤੁਹਾਡਾ ਕਾਨੂੰਨ ਚੱਲਦਾ ਤੁਸੀਂ ਕਰੋ ਰੰਜਿ ਇਸ ਗੱਲ ਦਾ ਆ ਕਿ ਪੱਗ ਜਿਹੜੀ ਸਿੱਖਾਂ ਦੇ ਪਹਿਚਾਣ ਆ ਉਹ ਇਸ ਕਾਨੂੰਨ ਦੀ ਜੂਰੀਡਿਕਸ਼ਨ ਚ ਨਹੀਂ ਆਉਂਦੀ ਉਹ ਅਕਾਲ ਤਖਤ ਸਾਹਿਬ ਦੀ ਜੂਰੀਡਿਕਸ਼ਨ ਦੇ ਵਿੱਚ ਆ ਸਾਡੀ ਮੰਗ ਸਾਡੀ ਅਪੀਲ ਅਕਾਲ ਤਖਤ ਸਾਹਿਬ ਨੂੰ ਆ ਕਿ ਉਹ ਇਸ ਦਾ ਨੋਟਿਸ ਲੈਣ ਜੇ ਕੋਈ ਹੋਰ ਹੁੰਦਾ ਤੇ ਨੋਟਿਸ ਕਦੋਂ ਦਾ ਪੰਥ ਆਪ ਵੀ ਲੈ ਲੈਂਦਾ ਬੇਸ਼ਰਮੀ ਇਹ ਆ ਕਿ ਉਹ ਅਕਾਲੀ ਰਲ ਦੇ ਬੰਦੇ ਵੱਲੋਂ ਲਾਈ ਗਈ ਤੇ ਇਸ ਕਰਕੇ ਮੈਂ ਗੱਲ ਪੂਰੀ ਕਰਨਾ ਇਸ ਕਰਕੇ ਅਸੀਂ ਅੱਜ ਜਿੱਥੇ ਕਾਲ ਤੱਕ ਸਾਹਿਬ ਦੇ ਉਤੇ ਆਏ ਸੀ ਸਵੇਰ ਦੇ ਫੋਨ ਕੀਤੇ ਜਾ ਰਹੇ ਸਖਤਰੇ ਤੇ ਆਏ ਆ ਸਖਤਰੇ ਤੇ ਨੂੰ ਤਾਲਾ ਆ ਅੱਜ ਸ਼੍ਰੋਮਣੀ ਕਮੇਟੀ ਦਾ ਵਫਦ ਸਿੰਘ ਸਾਹਿਬ ਨੂੰ ਮਿਲ ਕੇ ਚਲਾ ਗਿਆ ਮੈਂ ਉਹਨਾਂ ਦੀ ਮਜਬੂਰੀ ਸਮਝਦਾ ਉਹਨਾਂ ਕਿਤੇ ਹੋਰ ਜਾਣਾ ਹੋਏਗਾ ਬਾਅਦ ਵਿੱਚ ਉਹਨਾਂ ਦੇ ਬੀਬੀ ਸਾਹਿਬ ਨਾਲ ਗੱਲ ਹੋਈ ਉਹਨਾਂ ਕਹਿੰਦੇ ਸਿੰਘ ਸਾਹਿਬ ਬਾਬਾ ਬੁੱਢਾ ਜੀ ਦੇ ਚਲੇ ਗਏ ਨੇ ਪਾਠ ਰਖਾਉਣਾ ਇਟਸ ਓਕੇ ਤੁਹਾਨੂੰ ਕੰਮ ਆ ਜਾਣਾ ਚਾਹੀਦਾ ਮੈਂ ਸਿੰਘ ਸਾਹਿਬ ਤੇ ਸਵਾਲ ਨਹੀਂ ਚੁੱਕਦਾ ਐਡਮਿਨਿਸਟ੍ਰੇਸ਼ਨ ਦੇ ਉੱਤੇ ਇੱਕ ਸਵਾਲ ਆ। ਅਸੀਂ ਕਹਿੰਨੇ ਆਂ ਕਿ ਅਕਾਲ ਤਖਤ ਸਾਹਿਬ ਤੋਂ ਸਾਡੇ ਸਾਰੇ ਰਾਜਸੀ ਮਸਲੇ ਹੱਲ ਹੋਣੇ ਚਾਹੀਦੇ ਆ। ਔਰ ਐਡੀ ਅਸੀਂ ਖੋਖਲੀ ਇਥੇ ਦੀ ਐਡਮਿਨਿਸਟ੍ਰੇਸ਼ਨ ਬਣਾਤੀ ਕਿ ਜੇ ਸਿੰਘ ਸਾਹਿਬ ਨਹੀਂ ਹੈਗੇ ਤੇ ਕੋਈ ਸੈਕੰਡਰੀ ਕਮਾਂਡ ਨਹੀਂ ਉਹਨਾਂ ਦੇ ਬਿਹਾਫ ਤੇ ਆਏ ਹੋਏ ਬੰਦਿਆਂ ਦੇ ਨਾਲ ਗੱਲ ਕਰਨ ਦੇ ਲਈ ਜਿਸ ਕਤਰੇ ਤੇ ਛੁੱਟੀ ਆ। ਕੋਈ ਇੱਥੇ ਬਾਹਰ ਸੇਵਾਦਾਰ ਨਹੀਂ ਜਿਹੜਾ ਆਏ ਗਏ ਬੰਦੇ ਨੂੰ ਦੱਸ ਸਕੇ ਕਿ ਭਾਈ ਅੱਜ ਕਤਰੇ ਉੱਤੇ ਸਕਤਰੇ ਤੇ ਇਸ ਗੱਲ ਦੀ ਛੁੱਟੀ ਆ। ਜਿਹੜੇ ਵਿਚਾਰੇ ਇੱਥੇ ਸੇਵਾਦਾਰ ਖਲੋਤੇ ਸਾਡੇ ਵਰਗੇ ਨੌਜਵਾਨੀ ਨੇ ਉਹਨਾਂ ਨੂੰ ਪੁੱਛੀ ਤਾਂ ਵਿਚਾਰੇ ਕਹਿੰਦੇ ਜੀ ਪਤਾ ਨਹੀਂ ਜੀ ਅੱਜ ਖਾਦਲੀ ਬੰਦ ਹੈ। ਸ਼ਾਇਦ ਅੱਜ ਛੁੱਟੀ ਹੋਵੇ। ਕੀ ਮਜ਼ਾਕ ਚੱਲਦਾ ਪਿਆ ਹੈ ਕਾਲ ਤੱਕ ਸਾਹਿਬ ਦਾ। ਅੰਦਰ ਗੁੱਸਾ ਨਿਰਾਸ਼ਤਾ ਫੁੱਟਦੀ ਹੈ ਸਾਡੇ। ਕਿ ਪੰਥ ਕਿਧਰੋਂ ਕਿਧਰ ਨੂੰ ਜਾ ਰਿਹਾ ਹੈ। ਸੋ ਜਿਹੜਾ ਸੁਨੇਹਾ ਅਸੀਂ ਲੈ ਕੇ ਆਏ ਸੀ ਕਾਲ ਤੱਕ ਸਾਹਿਬ ਦੇ ਉੱਤੇ ਕਿ ਇਸ ਪੱਗ ਦਾ ਨੋਟਿਸ ਲਿਆ ਜਾਵੇ। ਇਹੋ ਜਿਹੇ ਬੰਦਿਆਂ ਨੂੰ ਅਕਾਲੀ ਦਲ ਦੇ ਵਿੱਚ ਤੇ ਕੀ ਜਿਨ੍ਹਾਂ ਨੇ ਜਾਣ ਕੇ ਲਈ ਹੋਏ ਮੈਂ ਕਹਿ ਰਿਹਾ ਲੜਾਈ ਝਗੜੇ ਚ ਨਹੀਂ ਇਹੋ ਜਿਹੇ ਬੰਦਿਆਂ ਨੂੰ ਤੇ ਪੰਥੇ ਚ ਰਹਿਣ ਦਾ ਕੋਈ ਹੱਕ ਨਹੀਂ ਪਰ ਠੀਕ ਆ ਹੁਣ ਇੱਥੇ ਕੋਈ ਹੈ ਹੀ ਨਹੀਂ ਐਡਮਿਨਿਸਟ੍ਰੇਸ਼ਨ ਇਹ ਨਾ ਖੋਖਲਾ ਹੋ ਚੁੱਕਿਆ ਆ ਅਖੀਰਨ ਮਜਬੂਰਨ ਸਾਨੂੰ ਆਪਣਾ ਸੁਨੇਹਾ ਸਖਤਰ ਇਹਦੇ ਤੇ ਚਪਕਾਉਣਾ ਪਿਆ ਕੋਈ ਜ਼ਿੰਮੇਵਾਰ ਬੰਦਾ ਸੁਨੇਹਾ ਲੈਣ ਲਈ ਨਹੀਂ ਹੈਗਾ ਕੋਈ ਇੱਕ ਦੂਸਰੇ ਦੇ ਥਾਂ ਦੇ ਉੱਤੇ ਖਲੋਣ ਲਈ ਤਿਆਰ ਨਹੀਂ ਹੈਗਾ ਸੋ ਇਸ ਰੰਜ ਦੇ ਵਿੱਚ ਇਸ ਰੋਸ ਦੇ ਵਿੱਚ ਅਸੀਂ ਆਪਣਾ ਸੁਨੇਹਾ ਅਜ ਅਕਾਲ ਤਖਸਾਲ ਸਾਹਿਬ ਦੇ ਸਕਤਰੇ ਤੇ ਲਾਇਆ ਆ ਔਰ ਤੁਸੀਂ ਕਮਾਲ ਵੇਖਿਆ ਜੀ ਇਹ ਮੈਂ ਬੋਲ ਕੇ ਚੰਨਾ ਜੀ ਤੁਸੀਂ ਕਮਾਲ ਵੇਖਿਓ ਹੋ ਸਕਦਾ ਮੈਂ ਗਲਤ ਹੋਵਾਂ ਪਰ 90% ਮੈਂ ਸਹੀ ਹੋਵਾਂਗਾ ਇਹ ਸੁਨੇਹਾ 1 ਘੰਟੇ ਦੇ ਵਿੱਚ ਵਿੱਚ ਇੱਥੋਂ ਲੱਥੇਗਾ ਉਦੋਂ ਝਟ ਸਕਤਰੇ ਤੇ ਬੰਦੇ ਪਹੁੰਚਣਗੇ ਉਦੋਂ ਝਟ ਪਤਾ ਲੱਗੇਗਾ ਵੀ ਨਹੀਂ ਜੀ ਇੱਥੇ ਨਹੀਂ ਲੱਗਣਾ ਚਾਹੀਦਾ ਹਲਾ ਦਿਓ ਹੋ ਸਕਦਾ ਮੈਂ ਗਲਤ ਸਾਬਤ ਹੋਵਾਂ ਤੇ ਲੱਗਾ ਵੀ ਰਹਿ ਜਾਏ ਕੱਲ ਸਵੇਰ ਨੂੰ ਆ ਕੇ ਕੋਈ ਖੋਲੇ ਤੇ ਉਮੀਦ ਕਰਦੇ ਆ ਕਿ ਸੁਨਿਆ ਪੜ ਕੇ ਤੇ ਸਿੰਘ ਸਾਹਿਬਾਨਾਂ ਤੱਕ ਪਹੁੰਚਾ ਦੇਣ ਸੋ ਇਹ ਇੱਕ ਰਾਂਝਾ ਸੀ ਲੈ ਕੇ ਇੱਥੇ ਪਹੁੰਚੇ 84 ਦੀ ਯਾਦ ਲਾਤੀ 84 ਤੋਂ ਬਾਅਦ ਉੱਜਾ ਕਿੰਨੇ ਕਹ ਐਸਪੀਸੀ ਵੱਲੋਂ ਫਿਰੇ ਮੰਗ ਪਸ ਦਿੱਤਾ ਕਮਾਲ ਦੀ ਗੱਲ ਹੈ ਇਸ ਹਸਾਬ ਦੇ ਨਾਲ ਤੇ ਮਤਲਬ ਇਹ ਜਸਟੀਫਿਕੇਸ਼ਨ ਤਾਂ ਬੜੀ ਖਤਰਨਾਕ ਹੈ 84 ਦੇ ਵਿੱਚ ਭਾਰਤੀ ਫੌਜਾਂ ਚੜ ਕੇ ਆਈਆਂ ਸੀ ਸਾਡੇ ਉੱਤੇ ਤੇ ਸਾਡੇ ਅੰਦਰ ਬੈਠੇ ਹੱਕ ਮੰਗਦੇ ਯੋਧਿਆਂ ਦੇ ਉੱਤੇ ਗੋਲੀਆਂ ਚੱਲੀਆਂ ਆਈਆਂ ਇੱਥੇ ਬਦਬੀ ਕਰਵਾਉਣ ਵਾਲਿਆਂ ਦੇ ਉੱਤੇ ਚੱਲੀਆਂ ਨੇ 84 ਦੇ ਨਾਲ ਕੀ ਤਾਲੁਕਾ ਦਾ ਜ਼ਮੀਨ ਅਸਮਾਨ ਦਾ ਫਰਕ ਹੈ ਇੱਥੇ ਉਹਨਾਂ ਦੇ ਉੱਤੇ ਗੋਲੀ ਚੱਲੀ ਹੈ ਜਿਹੜੇ ਖੋਦ ਖਲੋ ਕੇ ਮੰਨੇ ਨੇ ਵੀ ਭਈ ਅਸੀਂ ਸਾਡੇ ਕੋਲੋਂ ਉੱਥੇ ਗੁਨਾਹ ਹੈ ਨੇ ਤੇ ਉਹਨਾਂ ਦੇ ਉੱਤੇ ਚੱਲੀ ਗੋਲੀ ਨੂੰ ਤੁਸੀਂ 84 ਦੇ ਨਾਲ ਜੋੜ ਰਹੇ ਫਰਾਂਸੀ ਚੌੜਾ ਨੂੰ ਪੰਥ ਜੋ ਸ਼ੇਕਰ ਦੀ ਮੰਗ ਕੀਤੀ ਜੀ ਉਹਨਾਂ ਨੇ ਹਾਂਜੀ ਨਵੇਕਲੇ ਪੰਥ ਸਿਰਜਲੈਂਡ ਫਿਰ ਆਪਣੇ ਵੱਖਰੇ ਨਰਿੰਦਰ ਸਿੰਘ ਚੌੜੇ ਦੇ ਮਗਰ ਤੇ ਪੰਥ ਖਲੋਏਗਾ ਪਰ ਇਹ ਕਾਰਨ ਕੀ ਹੈ ਇਸ ਤਰ੍ਹਾਂ ਦੀ ਜਿਹੜਾ ਇੱਕ ਨੈਰੇਟਿਵ ਮੈਂ ਦੱਸਦਾ ਦੋਤਾ ਤੁਹਾਨੂੰ ਟੋਟਲ ਬਦਲਾਈਜੇਸ਼ਨ ਹੋ ਚੁੱਕੀ ਆ ਅਕਾਲੀ ਦਲ ਦੀ ਟੋਟਲ ਸਾਹਿਬ ਮਹਾਨ ਹੈ ਅਕਾਲਤਖ ਸਾਹਿਬ ਦਾ ਹੀ ਫੈਸਲਾ ਹੈ ਅਸੀਂ ਜੋ ਜੋ ਮੈਂ ਕਹਿ ਤ੍ਰਹਾ ਅਕਾਲਤਖ ਸਾਹਿਬ ਮਹਾਨ ਨੇ ਮੈਂ ਪੂਰੇ ਦੇ ਅਕਾਲਤਖ ਸਾਹਿਬ ਤੇ ਕੋਈ ਸਵਾਲ ਨਹੀਂ ਚੁੱਕਿਆ ਐਡਮਿਨਿਸਟ੍ਰੇਸ਼ਨ ਦੇ ਉੱਤੇ ਚੁੱਕਿਆ ਆ ਤੇ ਅਕਾਲੀ ਦਲ ਤੇ ਚੁੱਕਿਆ ਹੈ ਜਿਹੜੇ ਉਹ ਉੱਤੇ ਹੱਥ ਜੋੜ ਕੇ ਖਲੋਤੇ ਸੀ ਅੱਜ ਤੋਂ 4 ਦਿਨ ਪਹਿਲਾਂ ਵੀ ਜੋ ਤੁਹਾਡਾ ਹੁਕਮ ਹੋਏਗਾ ਸਾਨੂੰ ਪ੍ਰਵਾਨ ਹੈ 3 ਦਿਨ ਦਾ ਸਮਾਂ ਦਿੱਤਾ ਗਿਆ ਸੀ ਸੁਖਬੀਰ ਸਿੰਘ ਬਾਦਲ ਦਾ ਅਸਤੀਫਾ ਪ੍ਰਵਾਨ ਕਰਨ ਲਈ ਕਿਉਂ ਨਹੀਂ ਕੀਤਾ ਗਿਆ ਸਿੰਪਲ ਜਿਹਾ ਸਵਾਲ ਤੁਸੀਂ ਭੱਜ ਰਹੇ ਹੋ ਤੁਸੀਂ ਖੁਦ ਅਕਾਲ ਤਖਤ ਸਾਹਿਬ ਦੀ ਤੋਹੀਨ ਕਰ ਰਹੇ ਹੋ ਤੇ ਲੋਕਾਂ ਨੂੰ ਕਹਿ ਰਹੇ ਹੋ ਅਕਾਲ ਤਖਤ ਸਾਹਿਬ ਦੇ ਸੰਦੇਸ਼ ਮੰਨੇ ਜਾਣ ਪਹਿਲਾਂ ਆਪ ਮੰਨੋ 100 ਹਜ਼ਾਰਾਂ ਸੰਦੇਸ਼ ਮੈਂ ਗਿਣਾ ਸਕਦਾ ਦਿਲਜੀਤ ਸਿੰਘ ਜੀ ਮਾ ਸਾਹਿਬ ਆ ਕੇ ਭੇਜਣਗੇ ਜਿਹੜੇ ਅਕਾਲ ਤਖਤ ਸਾਹਿਬ ਤੋਂ ਜਾਰੀ ਹੋਏ ਨੇ ਤਾਂ ਅਕਾਲੀ ਦਲ ਭਾਜੂ ਆਉਗਾ ਪਰ ਅਕਾਲੀ ਦਲ ਬਾਰ ਬਾਰ ਇੱਕੋ ਵਰਡ ਯੂਜ਼ ਕਰ ਰਿਹਾ ਕਿ ਭਾਵਨਾਵਾਂ ਮਾਹਤ ਹੋਈਆਂ ਸਾਰੀ ਮੈਂ ਤਾਂ ਅੱਗੇ ਦੱਸ ਚੁੱਕਿਆ ਆਂ ਭਾਵਨਾਵਾਂ ਇਹਨਾਂ ਦੀ ਬਾਦਲ ਤੇ ਗੋਲੀ ਚੱਲਿਆ ਆਉ ਤੋ ਇਆਂ ਗੁਰਗ੍ਰੰਥ ਸਾਹਿਬ ਜੀ ਦੀ ਬਦਬੀ ਹੋਈ ਉਹ ਤਾਂ ਮੈਂ ਇਹ ਕਹਿ ਰਿਹਾ ਵੀ ਇਹ ਇੱਕ ਬੜਾ ਅਹਿਮ ਇਸ਼ੂ ਆ ਜਿਹੜਾ ਆ ਰਿਹਾ ਆ ਕਿ ਜਗਾ ਠੀਕ ਨਹੀਂ ਮੈਂ ਫੇਰ ਦੱਸ ਚੁੱਕਿਆ ਵੀ ਇੱਕ ਗੋਲੀ ਆਮ ਬੰਦੇ ਵੱਲੋਂ ਨਹੀਂ ਚਲਾਈ ਗਈ ਇਸ ਦਾ ਸਹੀ ਜਵਾਬ ਭਾਈ ਨਰੈਨ ਸਿੰਘ ਚੌੜਾ ਹੀ ਦੇਣਗੇ ਕਿ ਉਹਨਾਂ ਨੇ ਇਨਾ ਐਕਸਟ੍ਰੀਮ ਸਟੈਪ ਕਿਉਂ ਲਿਆ ਆ ਔਰ ਅਕਾਲ ਤਖਤ ਸਾਹਿਬ ਨੂੰ ਨਹੀਂ ਮੈਂ ਦੱਸਦਾ ਮੈਂ ਅਕਾਲ ਤਖਤ ਸਾਹਿਬ ਨੂੰ ਅਪੀਲ ਕਰਦਾ ਜਦੋਂ ਅਕਾਲ ਤਖਤ ਸਾਹਿਬ ਦੇ ਵਿੱਚ ਬੋਲ ਪਿਆ ਆ ਆ ਗਿਆ ਆ ਤੇ ਅਕਾਲ ਤਖਤ ਸਾਹਿਬ ਨੇ ਚਾਹੀਦਾ ਆ ਕਿ ਬਾਕੀ ਕਾਨੂੰਨੀ ਪ੍ਰਕਿਰਿਆ ਜੋ ਹੁੰਦੀ ਹੋਵੇ ਕਟੋ ਕਟ ਇਸ ਇਸ਼ੂ ਨੂੰ ਲੈ ਕੇ ਵੀ ਉਹਨਾਂ ਨੇ ਇਹ ਜਗ੍ਹਾ ਕਿਉਂ ਚੁਣੀ ਇਹਦੇ ਬਾਰੇ ਅਕਾਲ ਤਖਤ ਸਾਹਿਬ ਭਾਈ ਨਰੈਨ ਸਿੰਘ ਚੌੜਾ ਨੂੰ ਆਪ ਪੁੱਛਣ ਦਾ ਕਿ ਕਿਸੇ ਦੁਨਿਆਵੀ ਅਦਾਲਤੋਂ ਮੈਂ ਇਹਦੇ ਬਾਰੇ ਕੋਈ ਨਿੱਜੀ ਰਾਏ ਨਹੀਂ ਦੇਣੀ ਠੀਕ ਹੈ ਕਿਉਂਕਿ ਮੈਂ ਫੇਰ ਕਹਿ ਰਿਹਾ ਕਿ ਭਾਈ ਨਰੈਨ ਸਿੰਘ ਚੌੜਾ ਪਿਛਲੇ 50 ਸਾਲਾਂ ਤੋਂ ਦ੍ਰਿੜਤਾ ਦੇ ਨਾਲ ਔਰ ਮੈਂ ਬਹੁਤ ਵਾਰੀ ਖੁਦ ਵੀ ਮਹਿਸੂਸ ਕੀਤਾ ਆ ਜਿੱਥੇ ਕਿਤੇ ਸਾਡੇ ਕੋਲ ਵਗਿਆ ਹੁੰਦੀ ਸੀ ਤੇ ਸਾਨੂੰ ਖੁਦ ਕਹਿ ਦਿੰਦੇ ਵੀ ਤੂੰ ਇੱਥੇ ਮਰਿਆਦਾ ਦੇ ਦੇ ਉੱਤੇ ਟੰਗ ਡਾਉਂਦਾ ਉਹਦਾ ਕੰਮ ਆ ਕਦੀ ਕਾਂਗਰਸ ਤੇ ਕਦੀ ਭਾਜਪਾ ਨੂੰ ਕਦੀ ਸਿੱਖਾਂ ਦੀ ਕੋਈ ਚੱਜ ਦੀ ਚੀਜ਼ ਚ ਵੇਖਿਆ ਉਹਨੂੰ ਜੋ ਕਹਿੰਦਾ ਕਹਿੰਦਾ ਰਹਿੰਦਾ ਮਾਨਸਰ ਸਿੰਘ ਨਰਾਇਣ ਸਿੰਘ ਚੋੜਾ ਨੇ ਹਜੇ ਕੰਮ ਕੀਤਾ ਕਿ ਜਿਹੜਾ ਉਹਨੂੰ ਪੰਥ ਸਿੰਘ ਛੇਕਿਆ ਜਾਵੇ ਇਹਦੇ ਛੇਕੇ ਵੇਖ ਲੈਣ ਫਿਰ ਪੰਥ ਦੱਸ ਦੇਗਾ ਪਈ ਉਹਨੇ ਗਲਤ ਕੀਤਾ ਹੈ ਕਿ ਸਹੀ ਕੀਤਾ ਇਹਦਾ ਦੇਖੋ ਇਹ ਕੋਈ ਚੈਲੰਜ ਨਹੀਂਗਾ ਅਕਾਲ ਤਖਸੈਮ ਨੂੰ ਇਹ ਉਹਨਾਂ ਲੋਕਾਂ ਨੂੰ ਜਵਾਬ ਹੈ ਜਿਹੜੇ ਕਹਿ ਰਹੇ ਛੇਕਣਾ ਜਾਣਾ ਚਾਹੀਦਾ ਛੇਕ ਜਿਹੜੇ ਬੰਦੇ ਨੂੰ ਛੇਕਿਆ ਜਾਣਾ ਚਾਹੀਦਾ ਉਹਨੂੰ ਤੁਸੀਂ ਨਮਾਣਾ ਬਣਾ ਕੇ ਰੱਖਦਾ ਉਹ ਕਹਿੰਦਾ ਨਰਾਇਣ ਸਿੰਘ ਚੋੜਾ ਦੀ ਮਦਦ ਪੁੱਛ ਪਹਿਲੇ ਦਿਨ ਨੈਰੇਟਿਵ ਸੱਜਿਆ ਆਈਐਸਆਈ ਅੱਜ ਦੀਆਂ ਖ਼ਬਰਾਂ ਦੇ ਵਿੱਚ ਆਪ ਸਰਕਾਰ ਆਇਆ ਨਾ ਹੁਣ ਮਜੀਠੀਆ ਸਾਹਿਬ ਪਹਿਲਾਂ ਤੇ ਇਹ ਦੱਸਣ ਕਿ ਇਨਡਾਇਰੈਕਟਲੀ ਇਹ ਮੰਨ ਲਿਆ ਜਾਵੇ ਕਿ ਆਪ ਸਰਕਾਰ ਨੇ ਵੀ ਆਈਐਸਆਈ ਚਲਾ ਰਹੀ ਉਹਨਾਂ ਦੀ ਥਿਊਰੀ ਦੇ ਮੁਤਾਬਕ ਫਿਰ ਜੇ ਤੁਸੀਂ ਕਹਿੰਦੇ ਪੰਜਾਬ ਪੁਲਿਸ ਵੀ ਇਹਦਾ ਮਤਲਬ ਇਹ ਵੀ ਮੰਨ ਲੀਏ ਪੰਜਾਬ ਪੁਲਿਸ ਦੀ ਇਹ ਵੀ ਨੂੰ ਆਈਐਸਆਈ ਚਲਾ ਰਹੀ ਇਹ ਸਭ ਬੇਬੁਨਿਆਦ ਨੇ ਸਾਡੇ ਪੁਰਾਣੇ ਲੀਡਰਾਂ ਤੋਂ ਲੈ ਕੇ ਅੱਜ ਤੱਕ ਜਿੰਨਾ ਕ ਅਸੀਂ ਭਾਈ ਨਰਾਇਣ ਸਿੰਘ ਚੋੜੇ ਦੇ ਨਾਲ ਤੁਰੇ ਆ ਉਹ ਨਾ ਵਿਕਣ ਵਾਲਾ ਬੰਦਾ ਆ ਨਾਚ ਚੋਣ ਵਾਲਾ ਬੰਦਾ ਹੈ ਜਿਉਂਨੇ ਕੋਈ ਐਕਸ਼ਨ ਕੀਤਾ ਆ ਤੇ ਉਹ ਬਲੰਟਲੀ ਪੂਰਾ ਇੱਕ ਠੋਕ ਕੇ ਉਸ ਚੀਜ਼ ਨੂੰ ਐਡਮਿਟ ਕਰੇਗਾ ਸਾਨੂੰ ਇਹ ਯਕੀਨ ਆ ਔਰ ਇਹੋ ਜੇ ਬੇਬੁਨਿਆਦ ਲਾ ਕੇ ਉਸ ਦੀ ਕੈਰੈਕਟਰ ਅਸੈਸੀਨੇਸ਼ਨ ਨਾ ਕੀਤੀ ਜਾਵੇ ਉਸ ਨੇ ਇੱਕ ਰੰਜ ਦੇ ਵਿੱਚ ਇੱਕ ਰੋਸ ਦੇ ਵਿੱਚ ਉਹ ਕਦਮ ਚੁੱਕਿਆ ਆ ਉਹਨਾਂ ਨੇ ਨਾ ਕਿ ਕਿਸੇ ਦੇ ਇਸ਼ਾਰਿਆਂ ਦੇ ਉੱਤੇ ਜੇ ਇਸ਼ਾਰਿਆਂ ਤੇ ਚੱਲਣ ਵਾਲੇ ਹੁੰਦੇ ਨਾ ਤੇ ਅੱਜ ਉਹ ਅਕਾਲੀ ਦਲ ਦੇ ਵਿੱਚ ਬੈਠੇ ਹੁੰਦੇ ਕਿਉਂਕਿ ਅਕਾਲੀ ਦਲ ਅੱਜ ਸਾਰਾ ਹੀ ਉਹ ਆ ਜਿਹੜਾ ਕਦੀ ਕਦੀ ਇਹਨਾਂ ਦੇ ਵਿੱਚੋਂ ਲੀਡਰ ਹੈਗੇ ਨੇ ਮੂਵਮੈਂਟ ਦੀ ਪੈਰਵਾਹੀ ਕਰਦੇ ਸੀ ਤੇ ਜਿਦਣ ਵਿਕਨ ਦਾ ਮੌਕਾ ਮਿਲਿਆ ਤਾਂ ਐ ਵਿਕਨੇ ਆ ਤੇ ਜੇ ਭਾਈ ਨਰੈਨ ਸਿੰਘ ਚੌੜਾ ਵੇਕਨ ਆਲਾ ਹੁੰਦਾ ਨਾ ਤੋ ਉਹਨੋਂ ਅਕਾਲੀ ਦਲ ਦੇ ਕਿਸੇ ਅਹਿਮ ਪਲੇਟਫਾਰਮ ਦੇ ਤੇ ਬੈਠਾ ਹੁੰਦਾ ਵੇਕ